ਅੱਜ ਜਿਹੜੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇੱਕ ਕਹਾਣੀ ਹੈ। ਇਹ ਇੱਕ ਸੱਚੀ ਘਟਨਾ ਆ। ਇਹ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਵਾਪਰੀ ਘਟਨਾ ਆ। ਇਸ ਦੇ ਵਿੱਚ ਅੱਗੇ ਫਿਰ ਇੱਕ ਕਤਲ ਵੀ ਹੁੰਦਾ ਹੈ ਤੇ ਫਿਰ ਇਸ ਕਤਲ ਦੀ ਕਹਾਣੀ ਜਦੋਂ ਸਾਰਿਆਂ ਦੇ ਸਾਹਮਣੇ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਫਿਰ ਜੋ ਲੋਕ ਹੁੰਦੇ ਨੇ ਉਹ ਇਹ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਕੋਈ ਇਸ ਤਰ੍ਹਾਂ ਕਿਵੇਂ ਕਰ ਸਕਦਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Sandy. ਰੋਜ਼ ਸੱਚੀਆਂ ਤੇ ਨਵੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਕਹਾਣੀ ਹੈ ਪੰਜਾਬ ਦੇ ਫਿਰੋਜ਼ਪੁਰ ਦੇ ਜਲਾਲਾਬਾਦ ਦੀ। ਇੱਥੇ ਜਗਸੀਰ ਸਿੰਘ ਦਾ ਪਰਿਵਾਰ ਰਹਿੰਦਾ ਹੈ। ਜਗਸੀਰ ਸਿੰਘ ਦਾ ਜੋ ਵੱਡਾ ਬੇਟਾ ਹੁੰਦਾ ਹੈ, ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੁੰਦਾ ਹੈ। ਉਹਨੂੰ ਕਾਫੀ ਸਾਲ ਹੁੰਦੇ ਨੇ ਵਿਦੇਸ਼ ਦੇ ਵਿੱਚ ਰਹਿੰਦੇ ਨੂੰ। ਉਹ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਆਉਂਦਾ ਸੀ, ਤਾਂ ਇਸ ਕਰਕੇ ਉਹ ਸੋਚਦਾ ਸੀ ਕਿ ਉਹ ਆਪਣੇ ਦੂਜੇ ਬੱਚਿਆਂ ਨੂੰ, ਬੇਟਿਆਂ ਨੂੰ ਕਦੇ ਵੀ ਵਿਦੇਸ਼ ਨਹੀਂ ਭੇਜੇਗਾ। ਉਹਨਾਂ ਦਾ ਕਾਰੋਬਾਰ ਇੱਥੇ ਹੀ ਸੈੱਟ ਚੱਲ ਰਿਹਾ ਹੁੰਦਾ ਹੈ, ਜਿਨ੍ਹਾਂ ਦੇ ਵਿੱਚ ਇੱਕ ਹੁੰਦਾ ਹੈ ਬਸੰਤ ਸਿੰਘ ਤੇ ਇੱਕ ਕੁਲਵੰਤ ਸਿੰਘ। ਹੁਣ ਇੱਕ ਸਮੇਂ ਤੇ ਆ ਕੇ ਜੋ ਜਗਸੀਰ ਸਿੰਘ ਸੀ, ਇਸ ਦਾ ਕੰਮ ਵੀ ਘਟ ਜਾਂਦਾ ਹੈ, ਕਾਰੋਬਾਰ ਠੱਪ ਹੋ ਜਾਂਦਾ ਆ। ਤਾਂ ਫਿਰ ਮਜਬੂਰਨ ਇਸ ਨੂੰ ਸੋਚਣਾ ਪੈਂਦਾ ਆ ਕਿ ਕਿਉਂ ਨਾ ਇਹ ਆਪਣੇ ਬੇਟੇ ਬਸੰਤ ਸਿੰਘ ਨੂੰ ਬਾਹਰ ਵਿਦੇਸ਼ ਦੇ ਵਿੱਚ ਭੇਜ ਦੇਵੇ, ਤਾਂ ਕਿ ਉੱਥੇ ਜਾ ਕੇ ਉਹ ਆਪਣਾ ਜੋ ਫਿਊਚਰ ਹੈ ਵਧੀਆ ਬਣਾ ਸਕੇ, ਪੈਸਾ ਕਮਾ ਸਕੇ। ਹੁਣ ਉਧਰ ਜੋ ਬਸੰਤ ਸਿੰਘ ਸੀ, ਅੰਦਰੋਂ ਅੰਦਰੀ ਉਹ ਵੀ ਸੋਚਦਾ ਸੀ, ਉਹ ਵੀ ਚਾਹੁੰਦਾ ਸੀ ਬਾਹਰ ਜਾ ਕੇ ਆਪਣਾ ਫਿਊਚਰ ਸੈੱਟ ਕਰਨਾ ਤੇ ਪੈਸਾ ਕਮਾਉਣਾ। ਉਹ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦਾ ਸੀ। ਪਰ ਜਦੋਂ ਉਸ ਨੂੰ ਪਤਾ ਲੱਗਦਾ ਆ ਕਿ ਉਸ ਦਾ ਪਿਤਾ ਮੰਨ ਗਿਆ ਆ ਉਸ ਨੂੰ ਵਿਦੇਸ਼ ਭੇਜਣ ਦੇ ਲਈ, ਤਾਂ ਫਿਰ ਉਹ ਅੰਦਰੋਂ ਅੰਦਰੀ ਬਹੁਤ ਹੀ ਖੁਸ਼ ਹੁੰਦਾ ਆ। ਜਿੱਥੇ ਹੁਣ ਉਸ ਦੇ ਅੰਦਰ ਇਹ ਖੁਸ਼ੀ ਹੁੰਦੀ ਹੈ, ਉੱਥੇ ਉਸ ਦੇ ਅੰਦਰ ਇੱਕ ਦੁੱਖ ਵੀ ਹੁੰਦਾ ਆ। ਜੋ ਬਸੰਤ ਸਿੰਘ ਸੀ, ਉਸ ਦਾ ਪਿੰਡ ਦੀ ਹੀ ਇੱਕ ਲੜਕੀ ਜਤਿੰਦਰਪਾਲ ਕੌਰ ਦੇ ਨਾਲ ਪਿਆਰ ਚੱਲ ਰਿਹਾ ਸੀ। ਇਹ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਤੇ ਇਹ ਵਿਆਹ ਕਰਵਾਉਣਾ ਚਾਹੁੰਦੇ ਸੀ। ਉਧਰ ਜੋ ਜਤਿੰਦਰਪਾਲ ਕੌਰ ਸੀ, ਉਸਦੇ ਘਰਦਿਆਂ ਨੂੰ, ਪਰਿਵਾਰ ਨੂੰ ਵੀ ਇਸ ਗੱਲ ਦੀ ਖਬਰ ਸੀ ਕਿ ਇਹਨਾਂ ਦੋਨਾਂ ਦਾ ਪਿਆਰ ਚੱਲ ਰਿਹਾ ਹੈ। ਜਤਿੰਦਰਪਾਲ ਦਾ ਪਿਤਾ ਉਸ ਨੂੰ ਸਮਝਾਉਂਦਾ ਵੀ ਸੀ ਤੇ ਉਸ ਤੋਂ ਦੂਰ ਰਹਿਣ ਲਈ ਵੀ ਕਹਿੰਦਾ ਸੀ, ਪਰ ਇਹ ਜੋ ਦੋਨੋਂ ਸੀ, ਇਹ ਆਪਸ ਦੇ ਵਿੱਚ ਬਹੁਤ ਪਿਆਰ ਕਰਦੇ ਸੀ ਤੇ ਇਹ ਦੋਨੋਂ ਆਪਸ ਦੇ ਵਿੱਚ ਹੀ ਵਿਆਹ ਕਰਵਾਉਣਾ ਚਾਹੁੰਦੇ ਸੀ। ਜਤਿੰਦਰਪਾਲ ਆਪਣੇ ਘਰ ਦੇ ਵਿੱਚ ਵੀ ਕਹਿ ਦਿੰਦੀ ਹੈ ਕਿ ਜੇ ਉਹ ਵਿਆਹ ਕਰਵਾਵੇਗੀ ਤਾਂ ਉਹ ਬਸੰਤ ਦੇ ਨਾਲ ਹੀ ਕਰਵਾਵੇਗੀ, ਉਹ ਹੋਰ ਕਿਸੇ ਨਾਲ ਵੀ ਵਿਆਹ ਨਹੀਂ ਕਰਾਏਗੀ। ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਜਿੰਨਾ ਵੀ ਟਾਈਮ ਲਾਉਣਾ ਬਾਹਰ ਲਾ ਸਕਦਾ ਹੈ, ਮੈਂ ਤੇਰਾ ਇੱਥੇ ਇੰਤਜ਼ਾਰ ਕਰਾਂਗੀ। ਤੇ ਹੁਣ ਜੋ ਇਹ ਬਸੰਤ ਸਿੰਘ ਸੀ, ਇਹ ਆਪਣੀ ਬਾਹਰ ਜਾਣ ਦੀ ਤਿਆਰੀ ਕਰਦਾ। ਉੱਨੀ ਸੌ ਅਠਾਸੀ ਦਾ ਇਹ ਸਮਾਂ ਹੁੰਦਾ ਆ ਜਦੋਂ ਇਹ ਬਸੰਤ ਸਿੰਘ ਵਿਦੇਸ਼ ਦੇ ਵਿੱਚ ਚਲਾ ਜਾਂਦਾ ਹੈ। ਉੱਥੇ ਜਾ ਕੇ ਇਹ ਖੂਬ ਮਿਹਨਤ ਕਰਦਾ ਹੈ, ਖੂਬ ਪੈਸਾ ਕਮਾਉਂਦਾ ਆ। ਇਸ ਦਾ ਸੁਪਨਾ ਵੀ ਇਹੀ ਹੁੰਦਾ ਆ ਕਿ ਇਹ ਉੱਥੇ ਜਾ ਕੇ ਆਪਣਾ ਖੂਬ ਪੈਸਾ ਕਮਾਵੇਗਾ ਤੇ ਫਿਰ ਇੱਥੇ ਵਾਪਸ ਆ ਕੇ ਇਹ ਜਤਿੰਦਰ ਦੇ ਨਾਲ ਹੀ ਵਿਆਹ ਕਰਵਾ ਲਵੇਗਾ। ਪਰ ਇਸ ਸਭ ਦੇ ਵਿੱਚ ਕਾਫੀ ਸਮਾਂ ਨਿਕਲ ਜਾਂਦਾ ਆ। ਉੱਨੀ ਸੌ ਅਠਾਸੀ ਦੇ ਵਿੱਚ ਗਿਆ ਹੋਇਆ ਬਸੰਤ ਸਿੰਘ ਉੱਨੀ ਸੌ ਅਠਾਨਵੇਂ ਦੇ ਵਿੱਚ ਵਾਪਸ ਪੰਜਾਬ ਦੇ ਵਿੱਚ ਆਉਂਦਾ। ਹੁਣ ਉੱਨੀ ਸੌ ਅਠਾਨਵੇਂ ਆ ਚੁੱਕਿਆ ਹੁੰਦਾ ਤੇ ਇਸ ਸਮੇਂ ਜੋ ਬਸੰਤ ਸਿੰਘ ਸੀ, ਇਸ ਦੀ ਉਮਰ ਲਗਭਗ ਚਾਲੀ ਸਾਲ ਦੇ ਕਰੀਬ ਹੋ ਚੁੱਕੀ ਹੁੰਦੀ ਹੈ ਤੇ ਉਧਰ ਜੋ ਜਤਿੰਦਰਪਾਲ ਸੀ, ਉਸ ਦੀ ਉਮਰ ਲਗਭਗ ਪੈਂਤੀ ਸਾਲ ਦੇ ਕਰੀਬ ਸੀ। ਹੁਣ ਇਹ ਆਪਸ ਦੇ ਵਿੱਚ ਇੱਥੇ ਫੇਰ ਮਿਲਦੇ ਨੇ ਤੇ ਆਪਣੇ ਵਿਆਹ ਦੀਆਂ ਸਕੀਮਾਂ ਬਣਾਉਂਦੇ ਨੇ।
ਇਹਨਾਂ ਦਸਾਂ ਸਾਲਾਂ ਵਿੱਚ, ਨੌਂ ਦਸਾਂ ਸਾਲਾਂ ਦੇ ਵਿੱਚ ਜੋ ਜਤਿੰਦਰਪਾਲ ਕੌਰ ਸੀ, ਉਸਨੇ ਬਹੁਤ ਹੀ ਕੁਝ ਸਹਿਨ ਕੀਤਾ ਸੀ। ਉਸਨੇ ਬਹੁਤ ਹੀ ਲੋਕਾਂ ਦੇ ਤਾਨੇ ਮਿਹਣੇ ਸਹਿਨ ਕੀਤੇ ਸੀ। ਇਸ ਤੋਂ ਇਲਾਵਾ ਉਸਨੇ ਪਰਿਵਾਰ ਦੀਆਂ ਬਹੁਤ ਗੱਲਾਂ ਸੁਣੀਆਂ ਸੀ। ਉਸਨੂੰ ਕਾਫੀ ਰਿਸ਼ਤੇ ਆਉਂਦੇ ਰਹਿੰਦੇ ਸੀ, ਪਰ ਫਿਰ ਵੀ ਉਹ ਕਿਸੇ ਵੀ ਰਿਸ਼ਤੇ ਦੇ ਲਈ, ਵਿਆਹ ਦੇ ਲਈ ਤਿਆਰ ਨਹੀਂ ਹੁੰਦੀ ਸੀ। ਉਹ ਹਮੇਸ਼ਾ ਮਨਾ ਕਰ ਦਿੰਦੀ ਸੀ ਤੇ ਉਸਦਾ ਇਹੀ ਕਹਿਣਾ ਹੁੰਦਾ ਸੀ ਕਿ ਜੇਕਰ ਉਹ ਵਿਆਹ ਕਰਵਾਵੇਗੀ ਤਾਂ ਉਹ ਬਸੰਤ ਦੇ ਨਾਲ ਹੀ ਕਰਾਏਗੀ, ਨਹੀਂ ਤਾਂ ਉਹ ਕਦੇ ਵੀ ਵਿਆਹ ਨਹੀਂ ਕਰਾਏਗੀ। ਹੁਣ ਇਹਨਾਂ ਦੇ ਪਰਿਵਾਰ ਦੇ ਵਿੱਚ ਫੇਰ ਵਿਆਹ ਦੀ ਗੱਲ ਸ਼ੁਰੂ ਹੋ ਜਾਂਦੀ ਹੈ। ਹੁਣ ਉਧਰ ਜੋ ਜਤਿੰਦਰ ਦੇ ਪਰਿਵਾਰ ਵਾਲੇ ਸੀ, ਉਹ ਵਿਆਹ ਦੇ ਲਈ ਨਹੀਂ ਮੰਨ ਰਹੇ ਹੁੰਦੇ। ਤਾਂ ਹੁਣ ਜੋ ਜਤਿੰਦਰ ਸੀ, ਉਹ ਆਪਣੇ ਘਰਦਿਆਂ ਨੂੰ ਕਹਿ ਦਿੰਦੀ ਹੈ ਕਿ ਜਿਸਨੇ ਵੀ ਪਿੰਡ ਦੇ ਵਿੱਚ ਰਹਿਣਾ ਉਹ ਰਹਿ ਸਕਦਾ, ਜਿਸਨੇ ਛੱਡ ਕੇ ਜਾਣਾ ਉਹ ਜਾ ਸਕਦਾ। ਜੇ ਉਹ ਵਿਆਹ ਕਰਵਾਵੇਗੀ ਤਾਂ ਉਹ ਬਸੰਤ ਦੇ ਨਾਲ ਹੀ ਕਰਾਏਗੀ। ਹੁਣ ਜੋ ਜਤਿੰਦਰ ਦਾ ਪਿਤਾ ਹੁੰਦਾ ਸਾਧੂ ਸਿੰਘ, ਉਹ ਵਿਆਹ ਦੇ ਲਈ ਤਾਂ ਤਿਆਰ ਹੋ ਜਾਂਦਾ ਆ, ਪਰ ਫਿਰ ਜਦੋਂ ਇਹਨਾਂ ਦਾ ਵਿਆਹ ਹੋ ਜਾਂਦਾ ਆ ਤਾਂ ਫਿਰ ਉਹ ਉੱਥੋਂ ਪਿੰਡ ਛੱਡ ਕੇ ਕਿਤੇ ਹੋਰ ਰਹਿਣ ਲੱਗ ਜਾਂਦੇ ਨੇ। ਹੁਣ ਵਿਆਹ ਹੋ ਜਾਂਦਾ ਤੇ ਫਿਰ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਜੋ ਜਤਿੰਦਰਪਾਲ ਸੀ, ਉਹ ਵੀ ਬਾਹਰ ਫਿਨਲੈਂਡ ਦੇ ਵਿੱਚ ਚਲੀ ਜਾਂਦੀ ਹੈ ਬਸੰਤ ਦੇ ਕੋਲ। ਹੁਣ ਉੱਥੇ ਕੁਝ ਸਮਾਂ ਬੀਤਦਾ ਆ। ਸਮਾਂ ਬੀਤਣ ਦੇ ਨਾਲ ਨਾਲ ਇਹਨਾਂ ਦੇ ਘਰ ਦੇ ਵਿੱਚ ਬੱਚੇ ਪੈਦਾ ਹੁੰਦੇ ਨੇ। ਇਹਨਾਂ ਦੇ ਘਰ ਦੇ ਵਿੱਚ ਦੋ ਬੇਟੇ ਹੁੰਦੇ ਨੇ ਤੇ ਦੋ ਬੇਟੀਆਂ ਪੈਦਾ ਹੁੰਦੀਆਂ ਨੇ। ਇਹਨਾਂ ਦਾ ਉੱਥੇ ਆਪਣਾ ਕਾਰੋਬਾਰ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ। ਜੋ ਜਤਿੰਦਰਪਾਲ ਕੌਰ ਸੀ, ਉਹ ਚਾਰ ਬੱਚਿਆਂ ਦੀ ਮਾਂ ਬਣ ਚੁੱਕੀ ਸੀ, ਪਰ ਉਸ ਦਾ ਖਾਣ ਪੀਣ ਇਹੋ ਜਿਹਾ ਸੀ ਕਿ ਉਹ ਹੁਣ ਵੀ ਬਿਲਕੁਲ ਫਿੱਟ ਲੱਗਦੀ ਸੀ। ਉਹ ਇਸ ਤਰ੍ਹਾਂ ਬੱਚਿਆਂ ਦੀ ਮਾਂ ਲੱਗਦੀ ਹੀ ਨਹੀਂ ਸੀ। ਉਧਰ ਜੋ ਬਸੰਤ ਸਿੰਘ ਸੀ, ਉਹ ਰੋਜ਼ ਸ਼ਰਾਬ ਪੀਣ ਦਾ ਆਦੀ ਸੀ ਤੇ ਉਹ ਬਹੁਤ ਹੀ ਜ਼ਿਆਦਾ ਉਸਨੇ ਮਿਹਨਤ ਕੀਤੀ ਸੀ, ਤਾਂ ਇਸ ਕਰਕੇ ਹੁਣ ਜੋ ਉਸਦੀ ਉਮਰ ਦਿਖਣ ਲੱਗ ਗਈ ਸੀ, ਉਹ ਦੇਖਣ ਦੇ ਵਿੱਚ ਬੁੱਢਾ ਲੱਗਣ ਲੱਗ ਗਿਆ ਸੀ। ਹੁਣ ਇਹਨਾਂ ਦਾ ਫਿਨਲੈਂਡ ਦੇ ਵਿੱਚ ਆਪਣਾ ਕਾਰੋਬਾਰ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਜੋ ਬਸੰਤ ਸਿੰਘ ਸੀ, ਉਸਦੇ ਮਨ ਦੇ ਵਿੱਚ ਹਜੇ ਵੀ ਕਿਤੇ ਪੰਜਾਬ ਸੀ। ਉਹ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਉਹ ਆਪਣਾ ਜੋ ਬੁਢਾਪਾ ਆ, ਉਹ ਪੰਜਾਬ ਦੇ ਵਿੱਚ ਜਾ ਕੇ ਹੀ ਬਤੀਤ ਕਰੇ। ਤਾਂ ਇਸ ਕਰਕੇ ਜੋ ਬਸੰਤ ਸਿੰਘ ਸੀ, ਜਦੋਂ ਵੀ ਇੰਡੀਆ ਆਉਂਦਾ ਸੀ ਤਾਂ ਉਸਨੇ ਜੋ ਵੀ ਪ੍ਰਾਪਰਟੀ ਖਰੀਦਣੀ ਹੁੰਦੀ ਸੀ ਤਾਂ ਉਹ ਪੰਜਾਬ ਦੇ ਵਿੱਚ ਹੀ ਖਰੀਦਦਾ ਸੀ। ਉਹ ਮਹਿੰਗੀਆਂ ਜ਼ਮੀਨਾਂ ਖਰੀਦਦਾ ਸੀ, ਜਗ੍ਹਾ ਜਗ੍ਹਾ ਉਹ ਪੈਸਾ ਇਨਵੈਸਟ ਕਰਦਾ ਸੀ। ਪਰ ਦੂਜੇ ਪਾਸੇ ਜੋ ਜਤਿੰਦਰਪਾਲ ਸੀ, ਉਹ ਬਿਲਕੁਲ ਵੀ ਇੰਡੀਆ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਦੀ ਸੀ। ਉਹ ਚਾਹੁੰਦੀ ਸੀ ਕਿ ਉਹ ਫੈਮਿਲੀ, ਜੋ ਉਸਦੀ ਫੈਮਿਲੀ ਹੈ, ਉਹ ਸਾਰੀ ਫਿਨਲੈਂਡ ਦੇ ਵਿੱਚ ਹੀ ਰਹੇ। ਜੇ ਉਹ ਇੰਡੀਆ ਆਉਂਦੀ ਵੀ ਸੀ ਤਾਂ ਉਹ ਸਿਰਫ ਇੱਕ ਮਹੀਨੇ ਵਾਸਤੇ ਆਉਂਦੀ ਸੀ ਤੇ ਵਾਪਸ ਚਲੇ ਜਾਂਦੀ ਸੀ। ਹੁਣ ਜੋ ਬਸੰਤ ਸਿੰਘ ਤੇ ਜਤਿੰਦਰਪਾਲ ਕੌਰ ਸੀ, ਇਹ ਦੋਨੋਂ ਇੰਡੀਆ ਤਾਂ ਆਉਂਦੇ ਸੀ, ਪਰ ਇਹ ਦੋਨੋਂ ਅਲੱਗ-ਅਲੱਗ ਆਉਂਦੇ ਸੀ। ਹੁਣ ਜਿਵੇਂ ਕਿ ਕਦੇ ਬਸੰਤ ਸਿੰਘ ਪੰਜਾਬ ਆ ਜਾਂਦਾ ਸੀ ਤੇ ਵਾਪਸ ਚਲੇ ਜਾਂਦਾ ਸੀ, ਤੇ ਫਿਰ ਉਸ ਤੋਂ ਬਾਅਦ ਜੋ ਇਹ ਜਤਿੰਦਰਪਾਲ ਕੌਰ ਸੀ, ਇਹ ਪੰਜਾਬ ਆ ਜਾਂਦੀ ਸੀ ਤੇ ਵਾਪਸ ਚਲੇ ਜਾਂਦੀ ਸੀ। ਉਧਰ ਜੋ ਬਸੰਤ ਸਿੰਘ ਸੀ, ਉਸ ਦਾ ਪਿਤਾ ਤਾਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸੀ, ਤਾਂ ਇਸ ਕਰਕੇ ਬਸੰਤ ਜਦੋਂ ਵੀ ਪੰਜਾਬ ਦੇ ਵਿੱਚ ਆਉਂਦਾ ਸੀ ਤਾਂ ਉਹ ਆਪਣੇ ਭਰਾ ਕੁਲਵੰਤ ਸਿੰਘ ਦੇ ਘਰ ਦੇ ਵਿੱਚ ਹੀ ਠਹਿਰਦਾ ਸੀ। ਤੇ ਉਧਰ ਜੋ ਜਤਿੰਦਰਪਾਲ ਕੌਰ ਸੀ, ਉਹ ਜੇ ਪੰਜਾਬ ਦੇ ਵਿੱਚ ਆਉਂਦੀ ਸੀ ਤਾਂ ਉਹ ਆਪਣੀ ਭੈਣ ਦੇ ਘਰ ਦੇ ਵਿੱਚ ਹੀ ਠਹਿਰਦੀ ਸੀ।
ਹੁਣ ਇਸੇ ਤਰ੍ਹਾਂ ਇੱਕ ਵਾਰੀ ਜਤਿੰਦਰਪਾਲ ਕੌਰ ਪੰਜਾਬ ਆਈ ਹੁੰਦੀ ਹੈ। ਹੁਣ ਇਹ ਆਪਣੀ ਭੈਣ ਦੇ ਘਰੇ ਰੁਕੀ ਹੁੰਦੀ ਹੈ, ਤਾਂ ਇਸ ਦਾ ਜੋ ਭਾਣਜਾ ਬੱਬੀ ਸੀ, ਉਹ ਇਸ ਨੂੰ ਕਹਿੰਦਾ ਆ ਕਿ ਮਾਸੀ, ਮੈਨੂੰ ਵੀ ਤੂੰ ਕਿਸੇ ਤਰ੍ਹਾਂ ਬਾਹਰ ਸੈੱਟ ਕਰ ਦੇ। ਤਾਂ ਇਹ ਉਸ ਨੂੰ ਅੱਗਿਓਂ ਜਵਾਬ ਦਿੰਦੀ ਹੈ ਕਿ ਹੁਣ ਇੰਨਾ ਸੌਖਾ ਨਹੀਂ ਹੈ ਬਾਹਰ ਵਿਦੇਸ਼ ਦੇ ਵਿੱਚ ਸੈੱਟ ਹੋਣਾ, ਬਹੁਤ ਕੁਝ ਕਰਨਾ ਪੈਂਦਾ ਆ, ਬਹੁਤ ਕਾਗਜ਼ ਪੱਤਰ ਤਿਆਰ ਕਰਨੇ ਪੈਂਦੇ ਨੇ, ਬਹੁਤ ਹੀ ਫਾਰਮੈਲਿਟੀਆਂ ਹੁੰਦੀਆਂ ਨੇ, ਇਹ ਇੰਨਾ ਸੌਖਾ ਕੰਮ ਨਹੀਂ ਹੈ। ਤੇ ਫਿਰ ਇਹ ਜਦੋਂ ਮਾਯੂਸ ਜਿਹਾ ਹੋ ਜਾਂਦਾ ਹੈ, ਤਾਂ ਫਿਰ ਇਹ ਉਸ ਨੂੰ ਕਹਿੰਦੀ ਹੈ ਕਿ ਕੋਈ ਨਾ, ਆਪਾਂ ਕੋਈ ਨਾ ਕੋਈ ਐਸਾ ਤਰੀਕਾ ਲੱਭਦੇ ਹਾਂ ਕਿ ਮੈਂ ਤੈਨੂੰ ਬਾਹਰ ਵਿਦੇਸ਼ ਦੇ ਵਿੱਚ ਸੈੱਟ ਕਰ ਸਕਾਂ। ਤਾਂ ਹੁਣ ਰਾਤ ਹੁੰਦੀ ਹੈ, ਇਹ ਰਾਤ ਦਾ ਖਾਣਾ ਖਾਂਦੇ ਨੇ ਤੇ ਸਾਰੇ ਸੌਂ ਜਾਂਦੇ ਨੇ। ਅੱਧੀ ਰਾਤ ਨੂੰ ਜੋ ਜਤਿੰਦਰਪਾਲ ਸੀ, ਇਹ ਉੱਠਦੀ ਹੈ, ਇਹ ਵਾਸ਼ਰੂਮ ਵਾਸਤੇ ਜਾਂਦੀ ਹੈ। ਜਦੋਂ ਇਹ ਵਾਸ਼ਰੂਮ ਤੋਂ ਵਾਪਸ ਆ ਨਿਕਲਦੀ ਹੈ, ਤਾਂ ਇਹ ਦੇਖਦੀ ਹੈ ਕਿ ਇਸ ਦਾ ਭਾਣਜਾ ਬੱਬੀ ਸੁੱਤਾ ਪਿਆ ਹੁੰਦਾ ਹੈ। ਇਹ ਉਸ ਨੂੰ ਬਹੁਤ ਹੀ ਗੌਰ ਨਾਲ ਦੇਖਦੀ ਹੈ। ਇਹ ਉਸ ਦਾ ਸਰੀਰ ਦੇਖ ਕੇ ਉੱਥੇ ਇਸ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ। ਇਸ ਦੀ ਜੋ ਕਾਮ ਵਾਸਨਾ ਸੀ, ਉਹ ਜਾਗ ਪੈਂਦੀ ਹੈ। ਇਸ ਦੇ ਮਨ ਦੇ ਵਿੱਚ ਗਲਤ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ, ਪਰ ਫਿਰ ਵੀ ਇਹ ਕਿਸੇ ਤਰੀਕੇ ਆਪਣੇ ਇਹ ਖਿਆਲਾਂ ਨੂੰ ਕੰਟਰੋਲ ਦੇ ਵਿੱਚ ਕਰਦੀ ਹੈ ਤੇ ਸੋਚਦੀ ਹੈ ਕਿ ਆਖਰ ਇਹ ਉਸ ਦਾ ਭਾਣਜਾ ਹੈ। ਇਹ ਵੀ ਸੌਂ ਜਾਂਦੀ ਹੈ। ਉਸ ਤੋਂ ਬਾਅਦ ਦੂਸਰਾ ਦਿਨ ਆ ਜਾਂਦਾ ਆ। ਦੂਸਰੇ ਦਿਨ ਜੋ ਜਤਿੰਦਰਪਾਲ ਕੌਰ ਸੀ, ਇਸਨੇ ਦਿੱਲੀ ਏਅਰਪੋਰਟ ਦੇ ਉੱਤੇ ਜਾਣਾ ਹੁੰਦਾ ਆ ਤੇ ਜੋ ਬੱਬੀ ਸੀ, ਉਹੀ ਇਸ ਨੂੰ ਏਅਰਪੋਰਟ ਦੇ ਉੱਤੇ ਛੱਡਣ ਲਈ ਜਾਂਦਾ ਹੈ। ਹੁਣ ਇਸੇ ਤਰ੍ਹਾਂ ਦੋ ਹਜ਼ਾਰ ਛੇ ਦੇ ਵਿੱਚ ਜਤਿੰਦਰਪਾਲ ਕੌਰ ਫੇਰ ਪੰਜਾਬ ਆਉਂਦੀ ਹੈ। ਇਹ ਉਸੇ ਤਰ੍ਹਾਂ ਆਪਣੀ ਭੈਣ ਦੇ ਘਰ ਰੁਕਦੀ ਹੈ ਤੇ ਜਦੋਂ ਉੱਥੇ ਰਾਤ ਹੋ ਜਾਂਦੀ ਹੈ, ਤਾਂ ਫਿਰ ਇਹ ਰਾਤ ਨੂੰ ਬੱਬੀ ਦੇ ਕਮਰੇ ਦੇ ਵਿੱਚ ਜਾਂਦੀ ਹੈ। ਇਹ ਉਸ ਦੇ ਨਾਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ ਤੇ ਫਿਰ ਇਹ ਉਸ ਨੂੰ ਸਭ ਕੁਝ ਕਰਨ ਦੇ ਲਈ ਕਹਿੰਦੀ ਹੈ। ਤਾਂ ਇਹ ਸੁਣ ਕੇ ਜੋ ਬੱਬੀ ਸੀ, ਉਹ ਹੈਰਾਨ ਹੋ ਜਾਂਦਾ ਹੈ ਤੇ ਇਸ ਨੂੰ ਸਾਫ਼-ਸਾਫ਼ ਮਨਾ ਕਰ ਦਿੰਦਾ ਹੈ। ਤਾਂ ਫਿਰ ਇਹ ਅੱਗੋਂ ਉਸ ਨੂੰ ਕਹਿੰਦੀ ਹੈ ਕਿ ਤੂੰ ਬਾਹਰ ਜਾਣਾ ਚਾਹੁੰਦਾ ਹੈ ਨਾ? ਤਾਂ ਇਹ ਗੱਲ ਸੁਣ ਕੇ ਬੱਬੀ ਉਸ ਦੇ ਵੱਲ ਦੇਖਦਾ ਆ ਤੇ ਫਿਰ ਇਹ ਉਸ ਨੂੰ ਕਹਿੰਦੀ ਹੈ ਕਿ ਜੇਕਰ ਤੂੰ ਬਾਹਰ ਜਾਣਾ ਚਾਹੁੰਦਾ ਹੈ, ਤਾਂ ਤੈਨੂੰ ਜੋ ਵੀ ਮੈਂ ਕਹਾਂਗੀ, ਉਹ ਸਭ ਤੈਨੂੰ ਕਰਨਾ ਪਵੇਗਾ। ਤਾਂ ਇਹ ਗੱਲ ਸੁਣ ਕੇ ਬੱਬੀ ਕਹਿੰਦਾ ਹੈ ਕਿ ਤੁਸੀਂ ਮੇਰੇ ਮਾਸੀ ਲੱਗਦੇ ਹੋ। ਇਹ ਕਹਿੰਦੀ ਹੈ ਕਿ ਤੂੰ ਭੁੱਲ ਜਾ ਕਿ ਮੈਂ ਤੇਰੀ ਮਾਸੀ ਲੱਗਦੀ ਹਾਂ। ਉਸ ਰਾਤ ਇਹਨਾਂ ਦੇ ਵਿੱਚ ਜੋ ਹੁੰਦਾ ਆ, ਇਹ ਮਾਸੀ ਭਾਣਜੇ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲਾ ਹੁੰਦਾ ਆ। ਇਹ ਦੋਨੋਂ ਭੁੱਲ ਜਾਂਦੇ ਨੇ ਕਿ ਇਹ ਮਾਸੀ ਭਾਣਜਾ ਨੇ ਤੇ ਫਿਰ ਇਹ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਨੇ। ਹੁਣ ਇਹ ਜੋ ਸਿਲਸਿਲਾ ਸੀ, ਇਸੇ ਤਰ੍ਹਾਂ ਸ਼ੁਰੂ ਹੋਣ ਵਾਲਾ ਸੀ। ਇਹ ਹੁਣ ਕੀ ਕਰਦੀ? ਹਰ ਰਾਤ ਬੱਬੀ ਦੇ ਕਮਰੇ ਦੇ ਵਿੱਚ ਜਾਂਦੀ ਤੇ ਉਸ ਦੇ ਨਾਲ ਸੰਬੰਧ ਬਣਾਉਂਦੀ। ਜਿੰਨਾ ਦੇਰ ਇਹ ਉੱਥੇ ਪੰਜਾਬ ਦੇ ਵਿੱਚ ਰੁਕਦੀ ਹੈ, ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਹੁਣ ਇਸੇ ਤਰ੍ਹਾਂ ਜਤਿੰਦਰਪਾਲ ਦੇ ਜਾਣ ਦਾ ਸਮਾਂ ਆ ਜਾਂਦਾ ਹੈ ਤੇ ਫਿਰ ਜੋ ਬੱਬੀ ਸੀ, ਉਹ ਹੀ ਉਸ ਨੂੰ ਛੱਡਣ ਦੇ ਲਈ ਦਿੱਲੀ ਏਅਰਪੋਰਟ ਤੇ ਜਾਂਦਾ ਹੈ। ਹੁਣ ਇਹ ਏਅਰਪੋਰਟ ਤੇ ਪਹੁੰਚ ਜਾਂਦੇ ਨੇ। ਜਾਣ ਵੇਲੇ ਜੋ ਜਤਿੰਦਰਪਾਲ ਸੀ, ਉਹ ਬੱਬੀ ਦੇ ਹੱਥ ਦੇ ਵਿੱਚ ਕੁਝ ਪੈਸੇ ਫੜਾਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਲੈ ਐਸ਼ ਕਰ। ਤਾਂ ਉਹ ਕਹਿੰਦੀ ਹੈ ਕਿ ਅਗਲੇ ਮਹੀਨੇ ਤੇਰੇ ਮਾਸੜ ਨੇ ਪੰਜਾਬ ਦੇ ਵਿੱਚ ਆਉਣਾ ਆ ਤੇ ਮੈਂ ਉਸ ਦੇ ਹੱਥ ਤੇਰੇ ਲਈ ਪੰਜ ਲੱਖ ਰੁਪਇਆ ਭੇਜ ਦੇਵਾਂਗੀ। ਤਾਂ ਅੱਗੇ ਉਹ ਬੱਬੀ ਕਹਿੰਦਾ ਆ ਕਿ ਜੇਕਰ ਉਹ ਪੈਸੇ ਵਾਪਸ ਮੰਗਣਗੇ ਤਾਂ ਮੈਂ ਕੀ ਕਹਾਂਗਾ, ਕੀ ਕਰਾਂਗਾ? ਤਾਂ ਉਹ ਕਹਿੰਦੀ ਹੈ ਕਿ ਤੂੰ ਇਸ ਤਰ੍ਹਾਂ ਦਾ ਕੁਝ ਨਾ ਸੋਚ, ਮੈਂ ਉਹਨਾਂ ਨੂੰ ਕਹਿ ਦੇਵਾਂਗੀ ਕਿ ਬੱਬੀ ਨੇ ਇੱਕ ਗੱਡੀ ਲੈਣੀ ਹੈ, ਇਸ ਕਰਕੇ ਉਸ ਨੂੰ ਪੰਜ ਲੱਖ ਰੁਪਇਆ ਉਧਾਰ ਚਾਹੀਦਾ ਹੈ ਤੇ ਫਿਰ ਜੇ ਵਾਪਸ ਕਰਨ ਦੀ ਗੱਲ ਹੈ, ਉਹ ਮੈਂ ਜਾਣਾ, ਮੇਰਾ ਕੰਮ ਜਾਣੇ। ਤਾਂ ਹੁਣ ਉਹ ਇਹ ਕਹਿ ਕੇ ਉੱਥੋਂ ਰਵਾਨਾ ਹੋ ਜਾਂਦੀ ਹੈ। ਹੁਣ ਸਮਾਂ ਆ ਜਾਂਦਾ ਦੋ ਹਜ਼ਾਰ ਅੱਠ।
ਪੰਦਰਾਂ ਸਤੰਬਰ ਦੋ ਹਜ਼ਾਰ ਅੱਠ ਨੂੰ ਜੋ ਬਸੰਤ ਸਿੰਘ ਸੀ, ਉਹ ਫਿਨਲੈਂਡ ਤੋਂ ਪੰਜਾਬ ਆਉਂਦਾ ਆ ਤੇ ਬੱਬੀ ਹੀ ਉਸ ਨੂੰ ਲੈਣ ਦੇ ਲਈ ਏਅਰਪੋਰਟ ਤੇ ਜਾਂਦਾ ਹੈ। ਤੇ ਫਿਰ ਜਦੋਂ ਇਹ ਆਪਣੀ ਕਾਰ ਦੇ ਰਾਹੀਂ ਵਾਪਸ ਆ ਰਹੇ ਹੁੰਦੇ ਨੇ ਤਾਂ ਇਹ ਕਾਰ ਦੇ ਸਮੇਤ ਹੀ ਉੱਥੋਂ ਕਿਡਨੈਪ ਹੋ ਜਾਂਦੇ ਨੇ। ਤੇ ਫਿਰ ਜੋ ਬਸੰਤ ਸਿੰਘ ਦਾ ਭਰਾ ਕੁਲਵੰਤ ਸਿੰਘ ਸੀ, ਉਸ ਨੂੰ ਕਿਡਨੈਪਰ ਦਾ ਫੋਨ ਆਉਂਦਾ ਆ। ਉਹ ਕਹਿੰਦਾ ਆ ਕਿ ਤੁਹਾਡੇ ਬੰਦੇ ਸਾਡੇ ਕਬਜ਼ੇ ਦੇ ਵਿੱਚ ਨੇ, ਤਾਂ ਸਾਨੂੰ ਇਸ ਲਈ ਦਸ ਕਰੋੜ ਰੁਪਏ ਚਾਹੀਦਾ, ਨਹੀਂ ਤਾਂ ਅਸੀਂ ਇਹਨਾਂ ਨੂੰ ਜਾਨੋਂ ਮਾਰ ਦੇਵਾਂਗੇ। ਉਹ ਕੁਲਵੰਤ ਸਿੰਘ ਬਿਨਾਂ ਦੇਰੀ ਕੀਤਿਆਂ ਪੁਲਿਸ ਥਾਣੇ ਦੇ ਵਿੱਚ ਜਾਂਦਾ ਤੇ ਉਹ ਸਾਰੀ ਗੱਲ ਦੱਸਦਾ ਹੈ। ਹੁਣ ਪੁਲਿਸ ਵਾਲੇ ਆਪਣੀ ਤਫਤੀਸ਼ ਦੇ ਵਿੱਚ ਲੱਗ ਜਾਂਦੇ ਨੇ ਤੇ ਫਿਰ ਜਦੋਂ ਇਹ ਨੰਬਰ ਦੇਖਦੇ ਨੇ ਜਿਸ ਤੋਂ ਉਸ ਨੂੰ ਕਿਡਨੈਪਰਾਂ ਦਾ ਫੋਨ ਆਇਆ ਸੀ, ਇਸ ਨੰਬਰ ਦੀ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਨੰਬਰ ਸੀ, ਇਹ ਬਸੰਤ ਸਿੰਘ ਦਾ ਹੀ ਸੀ। ਪੁਲਿਸ ਹੁਣ ਜਿਸ ਨੰਬਰ ਤੋਂ ਕਾਲ ਆਈ ਸੀ, ਉਸ ਨੰਬਰ ਦੀ ਲੋਕੇਸ਼ਨ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਇੰਨੇ ਨੂੰ ਕੀ ਹੁੰਦਾ ਹੈ ਕਿ ਤੇਈ ਸਤੰਬਰ ਦੇ ਦਿਨ ਮੋਗਾ ਪੁਲਿਸ ਨੂੰ ਧਰਮਕੋਟ ਦੀ ਨਹਿਰ ਤੋਂ ਇੱਕ ਲਾਸ਼ ਬਰਾਮਦ ਹੁੰਦੀ ਹੈ। ਤੇ ਫਿਰ ਜਦੋਂ ਉਸ ਲਾਸ਼ ਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਇਹ ਲਾਸ਼ ਕਿਸੇ ਹੋਰ ਦੀ ਨਹੀਂ, ਬਲਕਿ ਇਹ ਬਸੰਤ ਸਿੰਘ ਦੀ ਹੀ ਲਾਸ਼ ਹੈ। ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਇਸ ਦਾ ਗਲਾ ਕੱਟ ਕੇ ਇਸ ਦਾ ਕਤਲ ਕਰ ਦਿੱਤਾ ਸੀ। ਪੁਲਿਸ ਹੁਣ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਦੀ ਹੈ ਤੇ ਆਪਣੀ ਜਾਂਚ ਦੇ ਵਿੱਚ ਜੁਟ ਜਾਂਦੀ ਹੈ। ਫਿਨਲੈਂਡ ਦੇ ਵਿੱਚ ਬੈਠੀ ਜਤਿੰਦਰਪਾਲ ਕੌਰ ਨੂੰ ਵੀ ਇਸ ਦੀ ਖਬਰ ਦੇ ਦਿੱਤੀ ਜਾਂਦੀ ਹੈ। ਪੰਦਰਾਂ ਸਤੰਬਰ ਦੋ ਹਜ਼ਾਰ ਅੱਠ ਨੂੰ ਜੋ ਬਸੰਤ ਸਿੰਘ ਸੀ, ਇਹ ਪੰਜਾਬ ਦੇ ਵਿੱਚ ਆਇਆ ਸੀ। ਇਸ ਨੂੰ ਲੈਣ ਦੇ ਲਈ ਬੱਬੀ ਹੀ ਏਅਰਪੋਰਟ ਤੇ ਗਿਆ ਸੀ। ਇਹ ਜਦੋਂ ਏਅਰਪੋਰਟ ਤੋਂ ਦੋਨੋਂ ਕਾਰ ਲੈ ਕੇ ਆਪਣੀ ਚੱਲਦੇ ਨੇ ਤਾਂ ਉੱਥੋਂ ਇਹ ਰਸਤੇ ਦੇ ਵਿੱਚ ਆ ਕੇ ਇੱਕ ਢਾਬੇ ਦੇ ਉੱਤੇ ਰੁਕਦੇ ਨੇ। ਇਹ ਉੱਥੇ ਆ ਕੇ ਰੋਟੀ ਖਾਂਦੇ ਨੇ ਤੇ ਉੱਥੇ ਦੋਨੋਂ ਇਹ ਸ਼ਰਾਬ ਵੀ ਪੀਂਦੇ ਨੇ। ਤੇ ਫਿਰ ਉੱਥੋਂ ਇਹ ਆਪਣਾ ਜਦੋਂ ਰੋਟੀ ਖਾ ਕੇ ਕਾਰ ਰਾਹੀਂ ਚੱਲ ਪੈਂਦੇ ਨੇ ਤਾਂ ਉਹ ਕਾਰ ਸੀ, ਉਸ ਦੇ ਪਿੱਛੇ ਦੋ ਮੋਟਰਸਾਈਕਲ ਸਵਾਰ ਲੱਗ ਜਾਂਦੇ ਨੇ। ਹੁਣ ਜਦੋਂ ਕਾਰ ਅੱਗੇ ਥੋੜੀ ਸੁੰਨਸਾਨ ਜਗ੍ਹਾ ਦੇ ਉੱਤੇ ਪਹੁੰਚਦੀ ਹੈ ਤਾਂ ਉਹ ਜੋ ਮੋਟਰਸਾਈਕਲ ਸਵਾਰ ਸੀ, ਇਹਨਾਂ ਦੇ ਅੱਗੇ ਕਾਰ ਲਾਉਂਦੇ ਨੇ ਤੇ ਉੱਥੋਂ ਕਾਰ ਸਮੇਤ ਹੀ ਇਹਨਾਂ ਨੂੰ ਦੋਨਾਂ ਨੂੰ ਕਿਡਨੈਪ ਕਰ ਲੈਂਦੇ ਨੇ। ਪੁਲਿਸ ਹੁਣ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਛਾਣਬੀਣ ਕਰ ਰਹੀ ਸੀ। ਇਹ ਜੋ ਮੋਟਰਸਾਈਕਲ ਸਵਾਰ ਸੀ, ਇਹਨਾਂ ਦੇ ਮੋਟਰਸਾਈਕਲਾਂ ਦੇ ਨੰਬਰਾਂ ਤੋਂ ਇਹਨਾਂ ਦਾ ਪਤਾ ਲਗਾਇਆ ਜਾਂਦਾ ਆ ਤੇ ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਮੋਟਰਸਾਈਕਲ ਸਵਾਰ ਕੌਣ ਸੀ। ਹੁਣ ਇਹਨਾਂ ਨੂੰ ਫੜ ਲਿਆ ਜਾਂਦਾ ਹੈ ਤੇ ਚੱਕ ਕੇ ਥਾਣੇ ਲਿਆਇਆ ਜਾਂਦਾ ਹੈ। ਉੱਥੇ ਜਾ ਕੇ ਇਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਅੱਗੇ ਦੱਸਦੇ ਨੇ ਕਿ ਜੋ ਇਹ ਕਾਂਡ ਕੀਤਾ ਆ, ਇਸ ਦਾ ਮਾਸਟਰਮਾਈਂਡ ਕੋਈ ਹੋਰ ਹੈ, ਉਹ ਹੈ ਬੱਬੀ। ਤਾਂ ਹੁਣ ਬੱਬੀ ਨੂੰ ਵੀ ਫੜ ਲਿਆ ਜਾਂਦਾ ਆ ਤੇ ਥਾਣੇ ਲਿਆਇਆ ਜਾਂਦਾ ਹੈ। ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਉਹ ਅੱਗੇ ਦੱਸਦਾ ਹੈ ਕਿ ਮਾਸਟਰਮਾਈਂਡ ਮੈਂ ਨਹੀਂ, ਸਗੋਂ ਫਿਨਲੈਂਡ ਦੇ ਵਿੱਚ ਰਹਿਣ ਵਾਲੀ ਮੇਰੀ ਮਾਸੀ ਜਤਿੰਦਰਪਾਲ ਕੌਰ ਹੈ। ਉਹ ਦੱਸਦਾ ਹੈ ਕਿ ਉਸ ਦੀ ਮਾਸੀ ਦਾ ਪਲਾਨ ਕੁਝ ਹੋਰ ਸੀ। ਉਹ ਆਪਣੇ ਘਰ ਵਾਲੇ ਬਸੰਤ ਸਿੰਘ ਨੂੰ ਹੈਂਡੀਕੈਪਟ ਕਰਨਾ ਚਾਹੁੰਦੀ ਸੀ। ਉਸ ਦਾ ਇਹ ਮੰਨਣਾ ਸੀ ਕਿ ਜੇਕਰ ਬਸੰਤ ਸਿੰਘ ਹੈਂਡੀਕੈਪਟ ਹੋ ਜਾਵੇਗਾ ਤਾਂ ਉਹ ਆਪਣੇ ਭਾਣਜੇ ਬੱਬੀ ਨੂੰ ਕਿਸੇ ਤਰੀਕੇ ਬਾਹਰ ਫਿਨਲੈਂਡ ਦੇ ਵਿੱਚ ਲੈ ਜਾਏਗੀ। ਉਹ ਉੱਥੇ ਉਸ ਨੂੰ ਆਪਣਾ ਡਰਾਈਵਰ ਬਣਾ ਕੇ ਰੱਖੇਗੀ, ਫਿਰ ਉਹ ਉਸ ਦੇ ਨਾਲ ਹੀ ਰਹੇਗਾ ਤੇ ਉਹਨਾਂ ਦਾ ਡਰਾਈਵਰ ਬਣ ਕੇ ਰਹੇਗਾ, ਘਰ ਦੇ ਵਿੱਚ ਹੀ ਰਹੇਗਾ ਤੇ ਫਿਰ ਉਹ ਰੋਜ਼ ਰਾਤ ਨੂੰ ਉਸ ਦੇ ਨਾਲ ਆਪਣੀਆਂ ਰਾਤਾਂ ਰੰਗੀਨ ਕਰਿਆ ਕਰੇਗੀ। ਪਰ ਇੱਕ ਅਖਬਾਰ ਦੇ ਮੁਤਾਬਿਕ, ਟ੍ਰਿਬਿਊਨ ਦੇ ਮੁਤਾਬਿਕ, ਮਾਮਲਾ ਉਦੋਂ ਵਿਗੜ ਜਾਂਦਾ ਆ ਜਦੋਂ ਉਹਨਾਂ ਨੂੰ ਕਿਡਨੈਪ ਕਰਨ ਵਾਲੇ ਬੰਦਿਆਂ ਦੇ ਵਿੱਚੋਂ ਇੱਕ ਦੀ ਜ਼ਿਆਦਾ ਸ਼ਰਾਬ ਪੀਤੀ ਹੁੰਦੀ ਹੈ। ਉਹ ਉਸ ਨੂੰ ਮਾਰਨ ਦੀ ਬਜਾਏ, ਮਤਲਬ ਸੱਟ ਮਾਰ ਮਾਰਨ ਦੀ ਬਜਾਏ, ਉਹ ਉਸਦੇ ਗਲੇ ਦੇ ਉੱਤੇ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰ ਦਿੰਦਾ ਹੈ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਹੁਣ ਇਸ ਸਾਰੀ ਘਟਨਾ ਤੋਂ ਬਾਅਦ ਜੋ ਜਤਿੰਦਰਪਾਲ ਕੌਰ ਸੀ, ਉਹ ਇੱਧਰ ਉੱਧਰ ਭੱਜਦੀ ਰਹਿੰਦੀ ਹੈ, ਪਰ ਇੱਕ ਸਮੇਂ ਤੇ ਆ ਕੇ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਪੁਲਿਸ ਵਾਲੇ ਉਸ ਤੱਕ ਪਹੁੰਚ ਹੀ ਜਾਣਗੇ, ਤਾਂ ਫਿਰ ਉਹ ਖੁਦ ਹੀ ਸਰੈਂਡਰ ਕਰ ਦਿੰਦੀ ਹੈ। ਇੱਕ ਵਾਰ ਫਿਰ ਤੋਂ ਹਵਸ ਦੀ ਅੱਗ ਬੁਝਾਉਂਦਿਆਂ ਸਾਰੇ ਰਿਸ਼ਤੇ ਫਿੱਕੇ ਪੈ ਗਏ। ਇੱਕ ਔਰਤ ਨੇ ਆਪਣੀ ਪਿਆਸ ਬੁਝਾਉਣ ਦੇ ਲਈ ਇਹ ਵੀ ਨਹੀਂ ਸੋਚਿਆ ਕਿ ਜਿਸ ਨੂੰ ਮਾਰਨ ਦੀ ਪਲੈਨਿੰਗ ਬਣਾ ਰਹੀ ਹੈ, ਉਹ ਉਸ ਦਾ ਪਤੀ ਹੀ ਹੈ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਕੋਈ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਕਿਵੇਂ ਕਿਵੇਂ ਦਾ ਕ੍ਰਾਈਮ, ਕਿਵੇਂ ਕਿਵੇਂ ਦੀਆਂ ਘਟਨਾਵਾਂ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।